ਇੱਧਰ ਪਾਣੀ ਛੱਡਤਾ ਤੇ ਸ਼ੈਂਪੂ ਲਾਉਣਾ ਨਾ ਸਿਰ ਤੇ ਹੈ। ਇੱਕ ਪੁੜੀ ਨਾਲ ਸਰ, ਇੱਕ ਪੁੜੀ, ਇੱਕ ਪੁੜੀ ਨਾਲ ਸਰ ਜੂਗੇ, ਦੋ ਲਾਏਗਾ।
ਬਰਫੀਆਂ ਯਾਰ।
ਆ ਸ਼ੈਂਪੂ ਦਾ ਹੀ ਅਮਰਤ ਨੂੰ ਸਿਰ ਤੇ ਲਾਉਣਾ। ਟੈਂਟ ਮੈਂ ਵੀ ਕਹਿੰਦੀ ਚਮਕਦੀ ਕਿਉਂ ਹੁੰਦੀ, ਤੇਲ ਲਾਉਂਦਾ ਏ।
ਮੈਂ ਟ੍ਰੇਨ ਚੜਾਇਆ ਭੱਜ ਗਿਆ।
ਟ੍ਰੇਨ ਨਹੀਂ, ਅੱਗੋਂ ਕੰਗ ਨਿਕਲੇ, ਪਿੱਛੇ ਵੱਧ ਨਿਕਲੇ। ਖੁਸ਼ ਖੁਸ਼ ਆ ਗਿਆ ਜੀ ਕਿ ਖੁਸ਼ ਖੁਸ਼
ਗ੍ਰੇਵੀ ਗ੍ਰੇਵੀ ਖਾਓਗੇ?
ਖੁਸ਼।
ਗ੍ਰੇਵੀ ਗ੍ਰੇਵੀ ਨਾ ਬਣਾ ਲੈ ਤੂੰ।
ਪਹਿਲਾਂ ਤਾਂ ਮੈਂ ਵੀਰ ਜੀ ਤੇ ਪਹਿਲਾਂ ਤਾਂ ਮੈਨੂੰ ਫਸਾਇਆ, ਹੁਣ ਥੋੜਾ ਮਜ਼ਾਕ ਬਣਾਉਣਾ ਹੈ ਕਿ ਨਾ?
ਹਾਂ।
ਖੁਸ਼ ਖੁਸ਼। ਚਾਹ ਬਣਾ ਦੇ ਅਮਰਤ ਵਾਸਤੇ, ਚਾਹ ਬਣਾਈ ਅਮਰਤ ਵਾਸਤੇ।
ਮੋਟਰਸਾਈਕਲ ਤੂੰ ਚਲਾ ਲੈਣਾ? ਚਲਾਉਣਾ ਸਿੱਖਾ ਹੋਣਾ, ਤੂੰ ਵੱਡਾ ਹੋ ਗਿਆ।
ਚਾਹ ਚਾਹ।
ਰੋਟੀ ਖਾਣਗੇ ਵੀਰ ਜੀ ਤਾਂ?
ਨਹੀਂ, ਰੋਟੀ ਨਹੀਂ ਖਾਣੀ ਜੀ।
ਕਿਉਂ?
ਨਾ ਨਾ, ਰੋਟੀ ਤਾਂ ਦਸ ਦਿਨ ਨਹੀਂ ਖਾਣੀ।